ਉਹ ਕੈਸਾ ਮੰਜ਼ਰ ਹੋਣਾ ਏ, ਜਿਹਨੂੰ ਸੁਣ ਕੇ ਆਉਂਦਾ ਰੋਣਾ ਏ। ਛੱਡ ਦੇ ਜੈਕਾਰੇ ਹੋਣੇ ਨਿੱਕੇ ਨਿੱਕੇ ਬਾਲ ਜਦੋਂ, ਹੱਥੀਂ ਮਾਤਾ ਗੁਜਰੀ ਜੀ ਨੇ ਕੀਤਾ ਹੋਊ ਤਿਆਰ ਜਦੋਂ, ਹੱਥੀਂ ਮਾਤਾ ਗੁਜਰੀ ਜੀ ਨੇ ਕੀਤਾ ਹੋਊ ਤਿਆਰ ਜਦੋਂ। ਨਿੱਕੇ ਨਿੱਕੇ ਹੱਥਾਂ ਉੱਤੇ ਹੱਥਕੜੀ ਲਾਈ ਹੋਊ, ਸੂਬੇ ਸਰਹੰਦ ਨੂੰ ਏ ਨੀਂਦ ਕਿਵੇਂ ਆਈ ਹੋਊ। ਡੋਲਦੀ ਨੀ ਹੋਣੀ ਮਾਤਾ, ਡੋਲਦੀ ਨੀ ਹੋਣੀ ਮਾਤਾ, ਦਿੰਦੀ ਹੋਊ ਪਿਆਰ ਜਦੋਂ, ਹੱਥੀਂ ਮਾਤਾ ਗੁਜਰੀ ਜੀ ਨੇ ਕੀਤਾ ਹੋਊ ਤਿਆਰ ਜਦੋਂ। ਨੀਹਾਂ ਵਿੱਚ ਚਿਣੇ ਫਤਿਹ ਸਿੰਘ ਜੋਰਾਵਰ ਜਦੋਂ, ਹੱਥੀਂ ਮਾਤਾ ਗੁਜਰੀ ਜੀ ਨੇ ਕੀਤਾ ਹੋਊ ਤਿਆਰ ਜਦੋਂ। ਖੱਟੀ ਬਦਨਾਮੀ ਗੰਗੂ ਨਮਕ ਹਰਾਮ ਨੇ, ਲਾਹਨਤ ਹੀ ਪਾਉਣੀ ਉਹਨੂੰ ਸਦਾ ਹੀ ਜਹਾਨ ਨੇ। ਨਿੱਕੀ ਨਿੱਕੀ ਕਲਗੀ ਲਾ ਕੀਤਾ ਹੋਊ ਸ਼ਿੰਗਾਰ ਜਦੋਂ, ਹੱਥੀਂ ਮਾਤਾ ਗੁਜਰੀ ਜੀ ਨੇ ਕੀਤਾ ਹੋਊ ਤਿਆਰ ਜਦੋਂ। ਨੀਹਾਂ ਵਿੱਚ ਚਿਣੇ ਫਤਿਹ ਸਿੰਘ ਜੋਰਾਵਰ ਜਦੋਂ, ਹੱਥੀਂ ਮਾਤਾ ਗੁਜਰੀ ਜੀ ਨੇ ਕੀਤਾ ਹੋਊ ਤਿਆਰ ਜਦੋਂ।